ਸ਼ਰਧਾਂਜਲੀ ਜਿਹੜੀ ਜੋ ਸ਼ਹੀਦਾਂ ਨੂੰ ਦੇ ਦਿੱਤੀ ਗਈ ਹੈ। ਬਹੁਤ ਵਧੀਆ ਪ੍ਰੋਗਰਾਮ ਰਿਹਾ। ਇਹ ਪ੍ਰੋਗਰਾਮ ਅਸੀਂ ਹਰ ਸਾਲ ਉੱਨੀ ਦੋ ਹਜ਼ਾਰ ਸੱਤ ਤੋਂ, ਦੋ ਹਜ਼ਾਰ ਸੱਤ ਕਿਉਂ ਦੋ ਹਜ਼ਾਰ ਛੇ ਦੇ ਵਿੱਚ ਇਹ ਸਮਾਰਕ ਬਣ ਕੇ ਕੰਪਲੀਟ ਹੋਈ ਸੀ। ਕੈਪਟਨ ਅਮਰਿੰਦਰ ਸਿੰਘ ਨੇ ਇਹ ਜਿਹੜੀ ਸਮਾਰਕ ਬਣਾਈ ਸੀ ਅਤੇ ਦੋ ਹਜ਼ਾਰ ਛੇ ਦੇ ਵਿੱਚ ਕੰਪਲੀਟ ਹੋਈ। ਦੋ ਹਜ਼ਾਰ ਸੱਤ ਤੋਂ ਫਿਰ ਅਸੀਂ ਇਸ ਨੂੰ ਮਨਾਉਣਾ ਸ਼ੁਰੂ ਕੀਤਾ।
ਚੀਫ ਮਿਨਿਸਟਰ ਸੀਗੇ ਉਹ।
ਅਤੇ ਇਹ ਫਿਰ ਜਿਵੇਂ ਜਿਵੇਂ ਕਾਰਵਾਂ ਰਲਦਾ ਗਿਆ, ਤਿਵੇਂ ਤਿਵੇਂ ਸਾਡਾ ਫੰਕਸ਼ਨ ਜਿਹੜਾ ਵੱਡਾ ਹੁੰਦਾ ਗਿਆ। ਪਹਿਲਾਂ ਅਸੀਂ ਦੋ ਜਾਂ ਤਿੰਨ ਜਣੇ ਹੁੰਦੇ ਸੀ, ਉਸ ਤੋਂ ਬਾਅਦ ਕਾਫੀ ਆਪਣੇ ਐਕਸ ਸਰਵਿਸਮੈਨ ਜਿਹੜੇ ਸੈਕਿੰਡ ਸਿੱਖ ਦੇ ਆਉਣੇ ਸ਼ੁਰੂ ਹੋਏ। ਫਿਰ ਅਸੀਂ ਬ੍ਰਿਗੇਡ ਦੇ ਨਾਲ ਕੰਟੈਕਟ ਕੀਤਾ। ਬ੍ਰਿਗੇਡ ਨੇ ਜਿਹੜੀ ਯੂਨਿਟ ਦਾ ਇੱਥੇ ਡਿਫੈਂਸ ਏਰੀਆ, ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਅਤੇ ਅੱਜ ਉਹੀ ਜ਼ਿੰਮੇਵਾਰੀ ਜਿਹੜੀ ਅੱਗੇ ਹਰ ਯੂਨਿਟ ਜਿਹੜੀ ਅੱਗੇ ਦੂਸਰੀ ਯੂਨਿਟ ਜਾ ਕੇ ਦੇ ਰਹੀ ਹੈ ਅਤੇ ਉਸੇ ਯੂਨਿਟ ਨੇ ਹੁਣ ਇੱਥੇ ਜਿਹੜਾ ਸਾਰਾ ਪ੍ਰੋਗਰਾਮ ਉਹ ਕੀਤਾ। ਬਹੁਤ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਸਾਡੇ ਐਕਸ ਸਰਵਿਸਮੈਨ ਜਿਹੜੇ ਨੇ ਜ਼ਿਆਦਾ ਤੋਂ ਜ਼ਿਆਦਾ ਇਕੱਠੇ ਹੋ ਕੇ ਗੁਰਦਾਸਪੁਰ ਤੋਂ, ਜਲੰਧਰ ਤੋਂ, ਕੋਈ ਉੱਧਰੋਂ ਫਿਰੋਜ਼ਪੁਰ ਵਾਲੇ ਪਾਸਿਓਂ, ਬਠਿੰਡੇ ਵਾਲੇ ਪਾਸਿਓਂ ਵੀ ਇੱਥੇ ਆਉਂਦੇ ਨੇ ਅਤੇ ਆ ਕੇ ਇਸ ਫੰਕਸ਼ਨ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਣ ਕਰਦੇ ਨੇ।
आज हम इधर इकट्ठे हुए हैं उन्नीस सौ इकहत्तर की लड़ाई में पुल कंजरी पोस्ट के कैप्चर पे जो लोग शहीद हुए थे, उनको श्रद्धांजलि देने के लिए।
ਦੋਨੋਂ ਤਰ੍ਹਾਂ ਮਾਈਕ ਫੜੋ ਯਾਰ ਸਹੀ ਤੇ। ਜੀ।
ये एक ऐसी लड़ाई थी जो कि बिल्कुल शॉर्ट नोटिस पे पलटन को हुक्म मिला था। चालीस बंदों ने पाकिस्तान की कंपनी पे हमला किया, उसको कैप्चर किया और उसके बाद पाकिस्तान के पांच काउंटर अटैक उस पे आए, वो विफल किए।
ਮਾਈਕ ਸੈਂਟਰ 'ਚ ਕਰੋ ਯਾਰ।
इस लड़ाई की तीन मेन चीज़ें थी। एक, लांस नायक शिंगारा सिंह की बहादुरी। जब पलटन का अटैक थोड़ी देर के लिए रुक गया तो उसने एक मशीन गन जो फायर से उस अटैक को रोक रही थी, उसके अंदर हैंड ग्रेनेड फेंक के और फायर करती हुई मशीन गन को बाहर खींच लिया था। ऐसे ऐसे योद्धा हुए हैं इस पलटन में। Company commander colonel N S Coke, उनका लाजवाब लीडरशिप ने यकीन कराया कि हमें जीत हासिल हो। और जब पाकिस्तानी ऊपर आ गए थे तो एक फौज की वो टर्मिनोलॉजी है, रेड ओवर रेड, उन्होंने अपना ही आरटी फायर अपने ऊपर मांग लिया, जिससे पाकिस्तानियों को भारी नुकसान हुआ। अठारह को जब सीज फायर हुआ तो उनकी पच्चीस लाशें हैंड ओवर की गई। उनका कंपनी कमांडर और बारह जवान प्रिजनर ऑफ वॉर ले लिए गए और काफ़ी असला भी वो पीछे छोड़ के छोड़ गए थे पोस्ट पे।
हमारे आठ शेर शहीद हुए। पलटन को एक महावीर चक्रा, जो कि लांस नायक शिंगारा सिंह, दो वी आर सी, तीन सेना मेडल और चार मेंशन इन डिस्पैचेस मिले और पलटन को ऑनर दिया गया, थिएटर ऑनर पंजाब उन्नीस सौ इकहत्तर। और मैं ये समझता हूँ कि जो देश अपने शूरवीरों को, अपने योद्धाओं को याद नहीं करता, वो देश आगे नहीं जाता। और हम इस मौके पे आज इकट्ठे हुए हैं उन्हें याद करने के लिए, उन्हें श्रद्धांजलि देने के लिए और हमारी मदद कर रहे हैं यहाँ चौवन ब्रिगेड, क्योंकि इन्हीं के नीचे और इसी पंद्रह डिवीज़न के नीचे ये लड़ाई लड़ी गई थी उन्नीस सौ इकहत्तर।
ਮੈਂ ਜਦੋਂ ਇਹ ਉੱਨੀ ਜਿਹੜੀ ਇੱਥੇ ਲੜਾਈ ਸੀ ਪੁਲ ਕੰਜਰੀ ਦੀ, ਸਤਾਰਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਮੈਂ ਹਾਜ਼ਰ ਸੀ ਔਰ ਉਸ ਟਾਈਮ ਦੇ ਉੱਤੇ ਜੋ ਵੀ ਕੈਪਚਰਡ ਜਾਂ ਉਹਨਾਂ ਦੇ ਜਿੰਨੇ ਵੀ ਇਕਵਿਪਮੈਂਟ ਕੈਪਚਰ ਕੀਤਾ, ਉਹ ਵੀ ਮੇਰੇ ਪਾਸ ਹੈ। ਉਹਨਾਂ ਦੇ ਪ੍ਰਿਜ਼ਨਰ ਜਿਹੜੇ ਸੀਗੇ, ਉਹ ਅਸੀਂ ਵੀ ਕੈਪਚਰ ਕੀਤਾ। ਤੇਰਾਂ ਜਵਾਨ ਸੀ, ਇੱਕ ਅਫਸਰ ਉਹਨਾਂ ਦਾ ਕੀਤਾ ਸੀ। ਉਸ ਤੋਂ ਬਾਅਦ ਸਾਡੇ ਜਿਹੜੇ ਹੈਗੇ ਆ ਨੌ ਜਵਾਨ ਜਿਹੜੇ ਉਹ ਸ਼ਹੀਦ ਹੋਏ ਸੀਗੇ। ਅਤੇ ਬਾਕੀ ਇਹ ਆ ਵੀ ਉਹਨਾਂ ਦੇ ਵਿੱਚ ਉਹਨਾਂ ਦੇ ਕੋਲੋਂ ਅਸੀਂ ਜਿਹੜਾ ਕੈਪਚਰ ਕੀਤਾ ਹੈ, ਮਸ਼ੀਨ ਗੰਨਾਂ ਚੌਦਾਂ ਸੀਗੀਆਂ, ਰਾਈਫਲ ਸਤਾਰਾਂ ਸੀਗੀਆਂ, ਸਟੇਨ ਗਨ ਜਿਹੜੀਆਂ ਉਹ ਬਾਰਾਂ ਸੀਗੀਆਂ, ਰਾਕਟ ਲਾਂਚਰ ਦੋ, radio set nine, spare barrel and other equipment ਵੀ ਕਾਫੀ ਕੁਛ ਲਿੱਤਾ ਸੀਗਾ। ਔਰ ਜਿਹੜੇ ਅਸੀਂ ਅਸੀਂ ਬਿਲਕੁਲ ਇਹਨਾਂ ਦੇ ਕਾਮਯਾਬ ਹੋਏ ਸੀ। ਸੀਜ਼ ਫਾਇਰ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਪੋਸਟ ਹੈ ਅਸੀਂ ਲੈ ਲਈ ਸੀ ਟੂ ਸਿੱਖ ਨੇ।
ਇਹ ਪ੍ਰੋਗਰਾਮ ਅੱਜ ਇਵੈਂਟ ਕੀਤਾ ਜਾ ਰਿਹਾ, ਇਹ ਕਿਸ ਮਕਸਦ ਨੂੰ ਕੀਤਾ ਜਾ ਰਿਹਾ?
ਇਹ ਪ੍ਰੋਗਰਾਮ ਜਿਹੜਾ ਵਾ, ਜਿਸ ਤਰ੍ਹਾਂ ਹੀ ਹਰ ਸਾਲ ਜਿਸ ਦਿਨ ਅਸੀਂ ਇਹ ਮਤਲਬ ਪਿਕਟ ਲਈ ਸੀਗੀ ਸਤਾਰਾਂ ਦਸੰਬਰ ਉੱਨੀ ਸੌ ਇਕਹੱਤਰ ਦੀ, ਉਸ ਦੇ ਵਾਸਤੇ ਹੀ ਇਹ ਜਿਹੜਾ ਉਹਨਾਂ ਨੂੰ ਜਿਹੜੇ ਸਾਡੇ ਬੰਦੇ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾਂਜਲੀਆਂ ਦੇਣ ਵਾਸਤੇ ਇਹ ਜਿਹੜਾ ਪ੍ਰੋਗਰਾਮ ਸਾਡਾ ਇੱਥੇ ਕੀਤਾ ਜਾਂਦਾ, ਹਰ ਸਾਲ ਕੀਤਾ ਜਾਂਦਾ। ਔਰ ਅਸੀਂ ਜਿਹੜੇ ਐਕਸ ਸਰਵਿਸਮੈਨ ਆ, ਜਿਹੜੇ ਟਾਈਮ ਦੇ ਉੱਤੇ ਉਹ ਹਾਜ਼ਰ ਵੀ ਸੀਗੇ ਜਾਂ ਹੁਣ ਜਿਹੜੇ ਇਸ ਟਾਈਮ ਦੇ ਉੱਤੇ ਰਿਟਾਇਰ ਹੋਏ ਨੇ, ਨਹੀਂ ਵੀ ਇਸ ਉਸ ਟਾਈਮ 'ਤੇ ਲੜਾਈ 'ਚ ਹਾਜ਼ਰ ਸੀ, ਸਾਰੇ ਹੀ ਇੱਥੇ ਆਉਂਦੇ ਆ ਔਰ ਉਹਨਾਂ ਨੂੰ ਆਪਣੇ ਜਿਹੜੀ ਆ ਸ਼ਰਧਾ ਦੇ ਭੇਟ ਕਰਦੇ ਨੇ। ਪੂਜਾ
ਕਿੰਨੇ ਲੋਕਾਂ ਨੇ ਸ਼ਹਾਦਤ ਪਾਈ ਸੀ ਉਸ ਟਾਈਮ?
ਨੌ ਨੇ, ਨੌ ਸੀਗੇ ਸਾਡੇ ਜੀ, ਸੈਕਿੰਡ ਸਿੱਖ ਦੇ ਨੌ ਸੀਗੇ।
ਨੌ। ਠੀਕ ਠੀਕ
ਕੀ ਉਹਨਾਂ ਨੂੰ ਪਰਿਵਾਰ ਨੂੰ ਬੁਲਾ ਕੇ ਸਨਮਾਨਿਤ ਵਗੈਰਾ ਕੀਤਾ?
ਹਾਂਜੀ, ਹਾਂ, ਉਹਨਾਂ ਦੇ ਪਰਿਵਾਰ ਨੂੰ ਬੁਲਾ ਕੇ ਵੀ ਸਨਮਾਨਿਤ ਕੀਤਾ, ਲੇਕਿਨ ਉਹਨਾਂ ਦੀ ਮਿਸਿਸ ਜਿਹੜੀ ਸੀ ਸ਼ਿੰਗਾਰਾ ਸਿੰਘ ਦੀ, ਉਹ ਨਹੀਂ ਹੈ ਮਤਲਬ ਇਸ ਦੁਨੀਆ ਦੇ ਵਿੱਚ। ਉਹਨਾਂ ਦੀ ਜਿਹੜੀ ਲੜਕੀ ਆ ਉਹ ਆਈ ਹੋਈ ਆ। ਉਹ ਜਿਸ ਤਰ੍ਹਾਂ ਵੀ ਹੁਣ ਇੱਥੇ ਪ੍ਰੋਗਰਾਮ ਹੋਏਗਾ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨਗੇ ਜਾਂ ਉਹਨਾਂ ਨੂੰ ਬੁਲਾਉਣਗੇ ਜਾਂ ਵੀ ਕੁਛ ਵੀ ਜੋ ਕੁਛ ਵੀ ਹੈਗਾ ਉਹਨਾਂ ਦੇ।
ਠੀਕ।